ਫਿਰੋਜ਼ਪੁਰ ਦੇ Zira ਵਿੱਚ ਐਸਟੀਐਫ ਨੇ 2 ਨਸ਼ਾ ਤਸਕਰਾਂ ਨੂੰ ਢੇਰ ਕਰ ਦਿੱਤਾ ਹੈ। ਐਸਟੀਐਫ ਅਤੇ ਨਸ਼ਾ ਤਸਕਰਾਂ ਵਿਚਾਲੇ ਮੁੱਠਭੇੜ ਹੋਈ ਸੀ। ਇਸ ਫਾਇਰਿੰਗ ਦੌਰਾਨ 2 ਤਸਕਰ ਮਾਰੇ ਗਏ ਅਤੇ ਇੱਕ ਗੰਭੀਰ ਜ਼ਖਮੀ ਹੋਇਆ ਹੈ। ਮ੍ਰਿਤਕਾਂ ਦੇ ਨਾਮ ਸੰਦੀਪ ਅਤੇ ਗੋਰਾ ਨੇ, ਜਦਕਿ ਅਨਮੋਲ ਨਾਮ ਦਾ ਮੁਲਜ਼ਮ ਜ਼ਖਮੀ ਹੋਇਆ ਹੈ। ਬਦਮਾਸ਼ਾਂ ਕੋਲੋਂ ਹਥਿਆਰ ਵੀ ਬਰਾਮਦ ਹੋਏ ਨੇ। ਨਸ਼ਾ ਤਸਕਰ ਇੱਕ ਗੱਡੀ ਦੇ ਵਿੱਚ ਸਵਾਰ ਸਨ। ਐਸਟੀਐਫ ਨੇ Zira ਤਲਵੰਡੀ ਰੋਡ ਤੇ ਇਹਨਾਂ ਨੂੰ ਘੇਰ ਲਿਆ। ਫਾਇਰਿੰਗ ਦੌਰਾਨ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ ਹੈ।
ਜਿਹੜੇ ਵਿਅਕਤੀ ਆਏ ਨੇ, ਕਿੰਨੇ ਆਏ ਨੇ, ਕਿੰਨੇ ਡੈਥ ਹੋਈ ਹੈ, ਕੀ ਮਾਮਲਾ?
ਤਿੰਨ ਪੇਸ਼ੈਂਟਸ ਆਏ ਸੀ ਸਾਡੇ ਕੋਲ, ਜਿਹੜੇ ਕਿ ਪੁਲਿਸ ਨਾਲ ਹੋਈ ਹੈ ਉਹਨਾਂ ਦੀ ਫਾਈਟਿੰਗ ਸ਼ਾਇਦ, ਤੇ ਉਹਨਾਂ ਤਿੰਨਾਂ ਚੋਂ ਇੱਕ ਜਣਾ ਤੇ ਬ੍ਰੌਡ ਡੈਡ ਹੀ ਸੀ, ਜਿਹਦਾ ਨਾਮ ਗੋਰਾ ਸਿੰਘ ਹੈ, ਰੈਜ਼ੀਡੈਂਟ ਆਫ ਮੰਦਿਰ।
ਹਾਂਜੀ।
ਤੇ ਬਾਕੀ ਦੋ ਸੀ, ਉਹਨਾਂ ਚੋਂ ਇੱਕ ਕਾਫੀ ਸਿਕ ਸੀ, ਉਹ ਐਕਸਪਾਇਰ ਹੋ ਗਿਆ। ਤੀਸਰੇ ਨੂੰ ਅਸੀਂ ਫਰੀਦਕੋਟ ਰੈਫਰ ਕੀਤਾ।
ਉਹਦੀ ਹਾਲਤ ਕੀ ਕਿਸ ਤਰ੍ਹਾਂ, ਜਿਹੜਾ ਫਰੀਦਕੋਟ ਰੈਫਰ ਕੀਤਾ ਜੀ?
ਸੀਰੀਅਸ ਹੀ ਹੈ।
ਤੇ ਇੱਕ ਕੋਈ ਮੁਲਾਜ਼ਮ ਦੇ ਵੀ ਵੱਜੀ ਆ ਕੋਈ?
ਹਾਂਜੀ, ਉਹਨਾਂ ਦੇ ਵੀ ਥੋੜੀ ਜਿਹੀ ਹੈਗੀ ਹੈ ਇੰਜਰੀ, ਗਨ ਸ਼ਾਟ ਹੀ ਹੈ, ਉਹ ਅਜੇ ਆਬਜ਼ਰਵੇਸ਼ਨ 'ਚ ਨੇ।